ਜਾਂ ਰੇਤ ਮਿਲਦਾ, ਕਿਹੜੇ ਫੀਡਰ ਦੀ ਕਦੋਂ ਹੈ ਲਾਈਟ ਆਉਣੀ, ਖੁਸ਼ੀ ਹੁੰਦੀ ਹੈ ਜਦੋਂ ਸੰਕੇਤ ਮਿਲਦਾ।
ਰਸਤਾ ਬੰਦ ਜਾਰੀ ਹੈ। ਇਸ ਵੇਲੇ ਮੈਦਾਨ ਵਿੱਚ ਚੱਲਦਾ ਹੋਇਆ ਜ਼ੋਰ, ਚੱਲਦਾ ਹੋਇਆ ਜ਼ੋਰ। ਉਹ ਸੱਚੀ ਲੋਕੋ ਮਿੱਤਰਾਂ ਨੂੰ ਚਾਹਣ ਵਾਲੇ ਬੜੇ ਨੇ, ਕੁਸ਼ਤੀ ਤੇ ਲਾਣੇ ਨੋਟ ਉਹ ਕਮੇਟੀ ਵਾਲਿਆਂ ਨੇ ਹੱਥਾਂ ਵਿੱਚ ਫੜੇ ਨੇ। ਕੋਈ ਪੱਟਦਾ ਬੇਗਾਨਾ ਪੁੱਤ ਬਿਰਲਾ, ਜਿੱਥੇ ਅਸੀਂ ਕਿੱਲ ਠੋਕਦੇ, ਜਿਹੜੇ ਕਹਿੰਦੇ ਸੀ ਅਸੀਂ ਨਹੀਂ ਢਹਿੰਦੇ, ਅੱਜ ਮਿੱਤਰਾਂ ਨੇ ਉਹ ਵੀ ਢਾਹ ਕੇ ਰੋਕਦੇ, ਉਹ ਵੀ ਢਾਹ ਕੇ ਰੋਕਦੇ। ਵਾਹ ਵੀ ਵਾਹ! ਦੋਨਾਂ ਦੇ ਵਿੱਚ ਦੀਪਕ ਦੇ ਬੱਬੂ ਦੇ ਦਰਮਿਆਨ ਮੁਕਾਬਲਾ ਚੱਲਦਾ ਹੋਇਆ, ਮੁਕਾਬਲਾ ਚੱਲਦਾ ਹੋਇਆ। ਨਾ ਚਿੱਟੇ ਦੇ ਗੁਲਾਮ ਅਸੀਂ, ਨਾ ਨੱਕ ਦੀ ਕਾਲੀ ਦੇ, ਪੰਛੀ ਬਸ ਅਸੀਂ ਆਜ਼ਾਦ ਹਾਂ ਜ਼ਿੰਦਗੀ ਕਰਮਾਂ ਵਾਲੀ ਦੇ। ਮਾਪੇ ਮੇਰੀ ਜਾਨ ਨੇ, ਉਹਨਾਂ ਨੂੰ ਮੈਂ ਰਸਾ ਨਹੀਂ ਸਕਦਾ। ਚਿੱਟਾ ਘਰਾਂ ਨੂੰ ਤਬਾਹ ਕਰਦਾ ਚਿੱਟਾ। ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ, ਧਰ ਲੈ ਰਾਮ ਨਾਮ ਦੀ ਸ਼ੀਸ਼ੀ, ਤੈਨੂੰ ਕਿਉਂ ਨਹੀਂ ਤਾਰੂਗਾ ਜਿਹਨੇ ਦੁਨੀਆ ਪ੍ਰਗਟ ਕੀਤੀ। ਤੇ ਕੁਸ਼ਤੀ ਮੈਦਾਨ ਦੇ ਅੰਦਰ ਰਹਿ ਕੇ ਹੋਣੀ ਹੈ, ਕੁਸ਼ਤੀ ਮੈਦਾਨ ਦੇ ਅੰਦਰ ਰਹਿ ਕੇ ਹੋਣੀ ਹੈ ਟੱਕਰ। ਉਹ ਟੱਕਰ ਪੈ ਗਈ ਸ਼ੇਰਾਂ ਦੀ, ਲੋਕੀ ਤੱਕਦੇ ਖੜ ਖੜ ਕੇ, ਪਹਿਲਵਾਨ ਜ਼ੋਰ ਲਾਉਂਦੇ ਮੈਦਾਨ ਦੇ ਵਿੱਚ ਅਗਰ ਕੇ ਨਹੀਂ ਪਤਾ।
ਆ ਜੋਰਾਂ ਵਾਲੇ ਜੋਰ ਤਰਕ ਦੇ ਵਿੱਚ ਮੈਦਾਨ ਦੇ ਖੜ ਕੇ ਵਾਕਈ ਜ਼ੋਰ ਲੱਗੇ ਹੋਏ ਕਰਾਤੀ ਆ। ਹਰਿਆਣਾ ਤੇ ਦੇਵਭੂਮੀ ਹਿਮਾਚਲ ਦੇ ਵਿਚਕਾਰ ਪੰਜਾਬ ਦੇ ਵਿੱਚ ਚੱਲਦਾ।
ਹੈਲੋ ਹੈਲੋ ਬਈ, ਲੱਕੀ ਜੀ ਨੂੰ ਬੇਨਤੀ ਹੈ, ਚੇਲਾ ਜੀ ਵੱਲੋਂ ਝੋਟੀ ਬਾਹਰ ਕਰ ਦਿਓ। ਗਿੱਦੜਾਂ ਦੀ ਧਮਕੀ ਤੋਂ ਸ਼ੇਰ ਕਿੱਥੇ ਡਰਦੇ, ਬਿਨਾਂ ਗੱਲੋਂ ਗਲ ਵਿੱਚ ਗੁੱਠਾ ਕੋਈ ਦੇਈ ਜਾਵੇ, ਅੱਧ ਗਹਿਰੀ ਸੱਟ ਵੱਜਦੀ ਏ ਸਨਮਾਨ ਤੇ। ਕਿ ਸੁੱਖੀ ਲੋਕੋ ਯਾਰ ਹੁੰਦੇ ਹੀਰਿਆਂ ਤੋਂ ਕੀਮਤੀ, ਕੀਤਾ ਨਹੀਂ ਜਾਂਦਾ ਮਾਣ ਹਰ ਇਨਸਾਨ ਤੇ, ਕੀਤਾ ਨਹੀਂ ਜਾਂਦਾ ਮਾਣ ਹਰ ਪਹਿਲਵਾਨ ਤੇ। ਜੱਟ ਵੇਲੇ ਮੁਕਾਬਲਾ ਚੱਲਦਾ ਏ, ਜਾਨ ਲੱਗੀ ਪਈ ਏ, ਜ਼ੋਰ ਲੱਗਿਆ ਪਿਆ ਏ। ਅੰਨ੍ਹਾ ਬੰਦਾ ਰਾਹ ਜੇ ਪੁੱਛੇ, ਪੁੱਠੇ ਰਸਤੇ ਪਾਈਏ ਨਾ। ਸੱਚ ਸਿਆਣੇ ਕਹਿ ਗਏ, ਬੈਰੀ ਦੇ ਘਰ ਕਦੇ ਖਾਣਾ ਖਾਈਏ ਨਾ।
ਲਾਗੇ ਤੇਰਾ ਸਰਬੰਸ ਦਾਨੀਆਂ ਵੇ, ਤੇਰਾ ਕੌਣ ਦੇਊਗਾ ਤੇਰਾ ਸਰਬੰਸ ਦਾਨੀਆਂ ਵੇ, ਤੇਰਾ ਕੌਣ ਦੇਊਗਾ ਤੇਰਾ। ਸਾਹਮਣੇ ਚੱਲਦਾ ਮੁਕਾਬਲਾ।
ਉਧਰ ਸਾਡੇ ਪੈਨੀ ਪ੍ਰਧਾਨ ਜੀ ਦਾ ਵੀ ਵੱਡਾ ਸਨਮਾਨ ਕੀਤਾ ਜਾਣਾ ਕਮੇਟੀ ਵੱਲੋਂ। ਥੋੜੇ ਸਮੇਂ ਬਾਅਦ ਪੈਨੀ ਪ੍ਰਧਾਨ ਜੀ ਦਾ ਵੀ ਵੱਡਾ ਸਨਮਾਨ ਕੀਤਾ ਜਾਣਾ ਹੈ।